ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਇੱਕ ਵੀਡੀਓ ਲੈ ਕੇ ਆਇਆ ਅੱਜ ਤੁਹਾਡੇ ਵਾਸਤੇ, ਬੜੀ ਰੋਮਾਂਚਕ ਆ ਵੀਡੀਓ, ਦੇਖਣ ਯੋਗ ਆ। ਸੋ ਜੋ ਤੁਸੀਂ ਮੇਰੇ ਪਿੱਛੇ ਚੀਜ਼ ਦੇਖ ਰਹੇ ਆ ਨਾ, ਇੱਧਰ ਬਣੀ ਆ, ਸੋ ਇਹਨੂੰ ਵਰਮੀ ਕਹਿੰਦੇ ਆ, ਇਸ ਚੀਜ਼ ਨੂੰ ਵਰਮੀ ਕਹਿੰਦੇ ਆ। ਸੋ ਇਹਦੇ ਵਿੱਚ ਇਹ ਸੱਪਾਂ ਦਾ ਘਰ ਆ। ਜਿੱਦਾਂ ਕਿ ਤੁਸੀਂ ਸੁਣਦੇ ਆ ਨਾ ਵੀ ਇਹਦੇ ਵਿੱਚ ਸੱਪ ਰਹਿੰਦੇ ਆ, ਬਿਲਕੁਲ ਜੀ, ਇਹ ਸੱਪਾਂ ਦਾ ਹੀ ਘਰ ਆ। ਸੋ ਇਹ ਗੱਲ ਬਿਲਕੁਲ ਝੂਠ ਆ, ਫੇਕ ਆ। ਸੋ ਇਹਦਾ ਨਾਮ ਵਰਮੀ ਆ, ਇਹ ਗੱਲ ਬਿਲਕੁਲ ਸੱਚ ਆ, ਪਰ ਇਹਦੇ ਵਿੱਚ ਸੱਪ ਰਹਿੰਦੇ ਆ, ਇਹ ਬਿਲਕੁਲ ਫੇਕ ਗੱਲ ਆ। ਇਹ ਸੱਪ ਨਹੀਂ ਰਹਿੰਦੇ, ਇਹਦੇ ਵਿੱਚ ਕੀੜੀਆਂ ਰਹਿੰਦੀਆਂ ਆ। ਇਹ ਕੀੜੀਆਂ ਦਾ ਘਰ ਆ, ਜਿਹਨੂੰ ਕਿ ਕੀੜੀਆਂ ਕਾਢੇ ਤੁਸੀਂ ਕਹਿ ਦਿੰਦੇ, ਚੀਂਟੀਆਂ। ਇਹ ਕੀੜੀਆਂ ਦਾ ਘਰ ਆ। ਤੇ ਦੇਖ ਸਕਦੇ ਆ, ਮੈਂ ਤੁਹਾਨੂੰ ਦਿਖਾਉਣਾ ਐਨ ਵਧੀਆ ਤਰੀਕੇ ਨਾਲ। ਦੇਖ ਸਕਦੇ ਤੁਸੀਂ, ਇਹ ਬਹੁਤ ਉੱਚੀ ਆ। ਮੇਰੀ ਹਾਈਟ 5 ਫੁੱਟ 11 ਇੰਚ ਆ ਔਰ ਮੇਰੇ ਤੋਂ 1 ਇੰਚ ਇਹ, 1-1.5 ਇੰਚ ਵੱਡੀ ਹੋਣੀ ਆ, ਇਹ ਐਡੀ ਵੱਡੀ ਆ। ਸੋ ਇਹਨੂੰ ਵਰਮੀ ਕਹਿੰਦੇ ਆ। ਸੋ ਇਹ ਕੀੜੀਆਂ ਦਾ ਘਰ ਆ। ਕੀੜੀਆਂ ਜ਼ਮੀਨ ਵਿੱਚੋਂ ਮਿੱਟੀ ਜਿੱਦਾਂ ਲੈ ਕੇ ਆਉਂਦੀਆਂ, ਉਹ ਪੱਟਦੀਆਂ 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 ਐਡਾ ਵੱਡਾ ਇਹਨਾਂ ਨੇ ਆਪਣਾ ਘਰ ਬਣਾ ਲਿਆ ਆ। ਸੋ ਇਹ ਗੱਲ ਸਿਰਫ 100 ਚੋਂ 15 ਕੁ ਪਰਸੈਂਟ ਹੀ ਲੋਕਾਂ ਨੂੰ ਪਤਾ ਆ ਵੀ ਇਹਦੇ ਸੱਪ ਦਾ ਘਰ ਨਹੀਂ ਗਾ, ਇਹ ਕੀੜੀਆਂ ਦਾ ਹੀ ਘਰ ਆ। ਤੇ ਉਹਨਾਂ 15% ਵਿੱਚੋਂ ਇੱਕ ਮੈਂ ਵੀ ਆ ਤੇ ਜਿਹਨੂੰ ਇਹ ਪਤਾ ਆ, ਕਿਉਂਕਿ ਬਾਕੀ ਤਾਂ ਸਭ ਅਫਵਾਹ ਹੀ ਆ। ਜਿੱਦਾਂ ਕਿ ਲੋਕੀ ਇੱਕ ਦੂਜੇ ਦੇ ਮਗਰ ਲੱਗੇ ਪਏ ਨੇ, ਹਾਂਜੀ ਜੀ ਸੱਪ ਦਾ ਘਰ ਆ, ਹਾਂਜੀ ਸੱਪ ਦਾ ਹੀ ਘਰ ਆ ਜੀ, ਤੇ ਗਾਂਹ ਤੋਂ ਗਾਂਹ ਹੈ ਨਾ ਇਹ ਜਿੱਦਾਂ ਇੱਕ ਦੂਜੇ ਮਗਰ ਲੱਗਦੇ ਪਏ ਨੇ ਤੇ ਠੀਕ ਆ ਜੀ, ਇਹਦੇ ਵਿੱਚ ਸੱਪ ਰਹਿੰਦੇ ਆ, ਇਹ ਜਾਂ ਇੱਦਾਂ ਉੱਦਾਂ। ਇਹ ਗੱਲ ਬਿਲਕੁਲ ਦੋਸਤੋ, ਇਹ ਗੱਲ ਬਿਲਕੁਲ ਝੂਠੀ ਆ। ਸੋ ਇਹਦੇ ਵਿੱਚ ਕੋਈ ਸੱਪ ਨਹੀਂ ਰਹਿੰਦਾ, ਇਹ ਕੀੜੀਆਂ ਦਾ ਹੀ ਘਰ ਆ। ਸੋ ਜਿੱਦਾਂ ਲੰਬੇ ਸਮੇਂ ਤੋਂ ਕੀੜੀਆਂ ਜ਼ਮੀਨ ਵਿੱਚੋਂ ਆਪਣੀਆਂ ਖੁੱਡਾਂ ਵਗੈਰਾ ਕੱਢਦੀਆਂ ਜਾਂ ਹੈ ਨਾ ਘਰ ਕਹਿ ਸਕਦੇ ਆ ਨਾ, ਤੇ ਉਹ ਮਿੱਟੀ ਪੱਟ ਪੱਟ ਕੇ ਇੱਦਾਂ ਬਾਹਰ ਕੱਢਦੀਆਂ ਜ਼ਮੀਨ ਚੋਂ ਤੇ ਉੱਪਰ ਤੋਂ ਉੱਪਰ, ਉੱਪਰ ਤੋਂ ਉੱਪਰ, ਫਿਰ ਇਹਨਾਂ ਨੇ ਆਪਣਾ ਐਡਾ ਵਿਸ਼ਾਲ ਘਰ ਬਣਾ ਲਿਆ। ਇਹਨੂੰ ਕਹਿ ਸਕਦੇ ਹਾਂ ਵੀ ਇਹ ਕੀੜੀਆਂ ਦਾ ਮਹਿਲ ਆ, ਮਹਿਲ ਤੁਸੀਂ ਕਹਿ ਸਕਦੇ ਆ। ਤੋਂ ਸੋ ਮੇਰਾ ਵੀਡੀਓ ਬਣਾਉਣ ਦਾ ਇਹੀ ਸੀਗਾ ਵੀ ਕਈ ਦੋਸਤਾਂ ਨੂੰ ਨਹੀਂ ਪਤਾ ਇਹ ਕੀ ਆ, ਇੱਕ ਦੂਸਰੇ ਦੇ ਮਗਰ ਲੱਗ ਕੇ ਹਾਂਜੀ ਸੱਪਾਂ ਦਾ ਘਰ ਆ ਜੀ, ਸੱਪ ਰਹਿੰਦੇ ਆ ਜੀ, ਹੈ ਨਾ, ਇੱਦਾਂ ਬੰਦਾ ਸੋਚ ਲੈਂਦਾ ਨਾ ਕਿ, ਤੇ ਬਿਲਕੁਲ ਇਹ ਗੱਲ ਝੂਠ ਆ ਸੱਪਾਂ ਵਾਲੀ। ਸੋ ਇਹਦੇ ਵਿੱਚ ਕੀੜੀਆਂ ਰਹਿੰਦੀਆਂ ਆ ਤੇ ਇਹ ਕੀੜੀਆਂ ਦਾ ਹੀ ਘਰ ਆ। ਤੁਸੀਂ ਬਹੁਤ ਦੇਖਿਆ ਵੀ ਹੋਣਾ ਆ ਕਿ ਰੋਡ 'ਤੇ ਤੁਸੀਂ ਜਾਂਦੇ ਪਏ ਆ, ਜਿੱਦਾਂ ਪਹਾੜਾਂ ਵੱਲ ਜਾਈਏ ਤੇ ਉੱਥੇ ਇਹ ਚੀਜ਼ਾਂ ਬਹੁਤ ਦੇਖਣ ਨੂੰ ਮਿਲ ਜਾਂਦੀਆਂ ਆ।
ਸੋ ਆਪਾਂ ਇੱਥੇ ਕਹਿ ਸਕਦੇ ਹਾਂ ਵੀ ਨਾਮ ਕਿਸੇ ਦਾ ਆ, ਸੋ ਕਬਜ਼ਾ ਕਿਸੇ ਦਾ ਇਹ 'ਤੇ, ਹੈ ਨਾ? ਵੀ ਜਿੱਦਾਂ ਕਹਿ ਦਈਏ ਵੀ ਮਿਹਨਤ ਕੋਈ ਹੋਰ ਕਰਦਾ ਆ ਅਤੇ ਨਾਮ ਕਿਸੇ ਹੋਰ ਦਾ ਹੁੰਦਾ। ਸੋ ਬਿਲਕੁਲ ਇਸੇ ਤਰ੍ਹਾਂ ਹੀ ਮਿਹਨਤ ਵਿਚਾਰੀਆਂ ਕੀੜੀਆਂ ਕਰਦੀਆਂ, ਜਿਹਨੂੰ ਚੀਂਟੀਆਂ ਤੁਸੀਂ ਕਹਿ ਦਿੰਦੇ ਆ ਨਾ, ਕੀੜੀਆਂ ਕੱਢਦੇ ਮਿਹਨਤ ਕਰਦੇ ਆ। ਸੋ ਨਾਮ ਕਿਸੇ ਹੋਰ ਦਾ ਹੀ ਆ, ਨਾਮ ਤੁਸੀਂ ਸੱਪਾਂ ਦਾ, ਹੈ ਨਾ, ਅਤੇ ਵੀ ਸੱਪਾਂ ਦਾ ਘਰ ਆ ਇਹ। ਸੋ ਬਿਲਕੁਲ ਇੱਦਾਂ ਨਹੀਂ ਗਾ ਇਹ। ਜੋ ਵੀ ਮਿਹਨਤ ਕਰਦਾ ਆ, ਉਹਦਾ ਹੀ ਨਾਮ ਹੋਣੇ ਚਾਹੀਦਾ ਆ। ਸੋ ਇਹ ਨਹੀਂ ਵੀ ਇਹ ਜੀਵ ਜੰਤੂ ਆ, ਹੈ ਨਾ, ਵੀ ਮਿਹਨਤ ਚਲੋ ਕਰੀ ਜਾਂਦੇ ਆ, ਉਹ ਵੀ ਯਾਰ ਆਪਣੇ ਥਾਂ 'ਤੇ ਸਹੀ ਆ, ਅਤੇ ਪਰ ਮਿਹਨਤ ਕੀੜੀਆਂ ਹੀ ਕਰਦੀਆਂ ਅਤੇ ਨਾਮ ਵੀ ਕੀੜੀਆਂ ਦਾ ਹੀ ਹੋਣਾ ਚਾਹੀਦਾ। ਸੋ ਮੇਰੀ ਵੀਡੀਓ ਅੱਜ ਇਹੀ ਸੀਗੀ ਵੀ ਤੁਹਾਨੂੰ ਜੋ ਨਹੀਂ ਵੀ ਕੋਈ ਮੇਰਾ ਦੋਸਤ ਵੀ ਜਾਣਦਾ ਵੀ ਇਹ ਕੀ ਚੀਜ਼ ਆ, ਸੋ ਤੁਹਾਡੇ ਵਾਸਤੇ ਸੀ ਇਹ ਵੀਡੀਓ। ਤੋ ਚਲੋ ਠੀਕ ਆ, ਹੁਣ ਅੱਜ ਤੋਂ ਬਾਅਦ ਇਹ ਗਲਤ ਫਹਿਮੀ ਦਿਮਾਗ ਵਿੱਚੋਂ ਬਿਲਕੁਲ ਕੱਢ ਦਿਓ ਵੀ ਇਹ ਸੱਪਾਂ ਦਾ ਘਰ ਆ ਜਾਂ ਕਿੱਦਾਂ ਆ, ਅਤੇ ਹੈ ਨਾ, ਇਹਨੂੰ ਵਰਮੀ ਕਹਿੰਦੇ ਆ, ਵਰਮੀ। ਠੀਕ ਹੈ ਜੀ। ਤੋ ਅੱਜ ਤੱਕਰ ਦੀ ਵੀਡੀਓ ਬਸ ਇੰਨੀ ਸੀਗੀ। ਚਲੋ ਠੀਕ ਆ, ਓਕੇ ਬਾਏ।